ਜੇ ਤੁਸੀਂ Agrizone ਦਾ ਬੇਲਰ, Agrizone ਦਾ ਰੇਕ ਤੇ ਨਾਲ ਮਹਿੰਦਰਾ ਦਾ ਟਰੈਕਟਰ ਨੋਵੋ 605 4x4 ਲੈਂਦੇ ਹੋ ਜਾਂ ਨੋਵੋ 655 2 ਵੀਲ ਡਰਾਈਵ ਲੈਂਦੇ ਹੋ, ਤਾਂ ਤੁਹਾਨੂੰ 30 ਲੱਖ ਦੇ ਕੰਬੋ ਦੇ ਵਿੱਚੋਂ 1,21,000 ਰੁਪਏ ਦਾ ਕੈਸ਼ ਡਿਸਕਾਊਂਟ ਦਿੱਤਾ ਜਾਊਗਾ। 24 ਲੱਖ ਜਿਹੜੀ ਸਬਸਿਡੀ ਆ, ਉਹ ਸਰਕਾਰ ਨੇ ਪਾ ਦੇਣੀ ਹੈ, ਚਾਹੇ ਫਾਰਮਰ ਗਰੁੱਪ ਹੈ, ਚਾਹੇ ਕਸਟਮਰ ਹਾਇਰਿੰਗ ਸੈਂਟਰ, ਜਿਹਨੂੰ ਆਪਾਂ CHC ਕਹਿੰਦੇ ਆ। ਦੂਸਰਾ, ਜੇਕਰ ਤੁਸੀਂ Agrizone ਦਾ ਹੀ ਬੇਲਰ, Agrizone ਦਾ ਹੀ ਰੇਕ ਨਾਲ 655 4x4 tractor ਲੈਣਾ ਚਾਹੁੰਦੇ ਹੋ ਅਰਜਨ, ਫਿਰ ਵੀ ਤੁਹਾਨੂੰ 30 ਲੱਖ ਦੇ ਕੰਬੋ ਦੇ ਵਿੱਚੋਂ 51,000 ਰੁਪਏ ਦਾ ਕੈਸ਼ ਡਿਸਕਾਊਂਟ ਦਿੱਤਾ ਜਾਊਗਾ। ਤਾਂ ਇਹ ਇੱਕ ਲੈ ਕੇ ਆਇਆ Agrizone ਆਪਣੇ ਕਿਸਾਨਾਂ ਲਈ, ਆਪਣੇ ਰੰਗਲੇ ਪੰਜਾਬ ਦੇ ਕਿਸਾਨਾਂ ਲਈ।